ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਨਾਲ ਗੁਰੂ ਨੌਵੇਂ ਪਾਤਸ਼ਾਹ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਕਰ ਰਹੇ ਹਾਂ, ਜੋ ਸੋਰਠ ਰਾਗ ਦੇ ਵਿੱਚ ਮਹੱਲਾ ਨੌਵਾਂ ਬਖਸ਼ਿਸ਼ ਕਰ ਰਹੇ ਨੇ। ਸਾਹਿਬ ਕਿਰਪਾ ਕਰਦੇ ਹਨ, ਰਹਿਮਤ ਕਰਦੇ ਹਨ ਕਿ ਭਾਈ ਜਿਹੜਾ ਬੰਦਾ ਦੁੱਖ ਦੇ ਵਿੱਚ ਘਬਰਾਉਂਦਾ ਨਹੀਂ ਹੈ। ਦੁੱਖ ਆਉਂਦੇ ਨੇ, ਹਰ ਕਿਸੇ ਤੇ ਦੁੱਖ ਆਉਂਦਾ ਹੈ, ਵੱਡੇ ਵੱਡੇ ਤੇ ਛੋਟੇ ਤੋਂ ਛੋਟੇ ਜੀਵ ਤੇ ਦੁੱਖ ਆਉਂਦਾ ਹੈ। ਔਰ ਦੁੱਖ ਦੇ ਵਿੱਚ ਜੇ ਘਬਰਾ ਜਾਵੇ ਫਿਰ ਜੀਵਨ ਦੀ ਬਾਜੀ ਜਿੱਤ ਨਹੀਂ ਸਕਦਾ, ਕਿਉਂਕਿ ਦੁੱਖ ਸੁੱਖ ਦੋਨੇ ਬੰਦੇ ਦੇ ਉੱਤੇ ਹਰ ਕਿਸੇ ਤੇ ਆਉਂਦੇ ਨੇ। ਸਾਹਿਬ ਕਿਰਪਾ ਕਰਦੇ ਨੇ, ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ। ਜਿਹੜਾ ਇਨਸਾਨ ਦੁੱਖ ਆ ਜਾਵੇ ਤੇ ਦੁੱਖ ਦੇ ਵਿੱਚ ਘਬਰਾਵੇ ਨਾ, ਦੁੱਖ ਨੂੰ ਬਹੁਤਾ ਮਨ ਤੇ ਨਾ ਲਾਵੇ। ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਕਹਿਣ ਲੱਗੇ ਸੁੱਖ ਦੇ ਵਿੱਚ ਰੱਬ ਨੂੰ ਭੁੱਲੇ ਨਾ, ਸੁੱਖ ਦੇ ਵਿੱਚ ਪਰਮਾਤਮਾ ਤੋਂ ਦੂਰ ਨਾ ਹੋਵੇ, ਹੰਕਾਰ ਵਿੱਚ ਨਾ ਆਵੇ। ਕਹਿ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਤੇ ਨਾ ਹੀ ਉਹਦੇ ਮਨ 'ਚ ਕਿਸੇ ਦਾ ਭੈ ਹੋਵੇ, ਕੋਈ ਡਰ ਹੋਵੇ। ਭਾਵ ਕਿ ਡਰਦਾ ਉਹ ਹੈ ਜੋ ਪਾਪ ਕਮਾਉਂਦੇ, ਪਾਪੀ ਬੰਦਾ ਡਰੇਗਾ, ਧਰਮੀ ਵਿਗਸੇ। ਧਰਮੀ ਨੂੰ ਕੀ ਲੋੜ ਹੈ ਡਰਨ ਦੀ, ਕਿਉਂਕਿ ਉਹਨੇ ਕੋਈ ਮਾੜਾ ਕਰਮ ਕਰਨਾ ਹੀ ਨਹੀਂ ਹੈ। ਕੰਚਨ ਮਾਟੀ ਮਾਨੇ, ਜਿਹੜਾ ਸੋਨੇ ਨੂੰ ਵੀ ਮਿੱਟੀ ਸਮਝ ਕੇ ਰਹਿੰਦਾ ਹੈ। ਇਹ ਨਹੀਂ ਕਿ ਸੋਨਾ ਜਾਂ ਸੰਸਾਰੀ ਪਦਾਰਥਾਂ ਦਾ ਮਾਣ ਕਰਦਾ, ਹੰਕਾਰ ਕਰਦਾ ਹੈ। ਜੋ ਸਾਰੀ ਕਾਇਨਾਤ ਹੀ ਪਰਮਾਤਮਾ ਇੱਕ ਦਿਨ ਸਭ ਚੀਜ਼ ਮਿੱਟੀ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਮਾਇਆ ਨੂੰ ਦੇਖ ਕੇ ਬਹੁਤਾ ਹੰਕਾਰ ਨਾ ਕਰੇ। ਅੱਜ ਜਿੰਨੇ ਵੀ ਡਿਪਰੈਸ਼ਨ ਦੇ ਮਰੀਜ਼ ਨੇ, ਜਿੰਨਾ ਵੀ ਬਲੱਡ ਪ੍ਰੈਸ਼ਰ ਵੱਧ ਲਿਆ ਲੋਕਾਂ ਦਾ, ਸਿਰਫ ਉਹੀ ਨੇ ਕਿ ਜਿਨ੍ਹਾਂ ਕੋਲੇ ਮਾਇਆ ਜ਼ਿਆਦੇ ਆ। ਜਦੋਂ ਮਾਇਆ ਮਾਇਆ ਜ਼ਿਆਦੇ ਵਾਲਾ ਬੰਦਾ ਰੱਬ ਤੋਂ ਦੂਰ ਹੋ ਜਾਂਦੇ। ਜਿਹੜੇ ਬੰਦੇ ਸਭ ਤੋਂ ਵੱਧ ਮਾਇਆ ਅੱਜ ਸਿੱਖਾਂ ਕੋਲ ਹੈ, ਪਰ ਸਿੱਖ ਨਾਮ ਜਪਦੇ ਨੇ, ਲੰਗਰ ਵੀ ਲਾਉਂਦੇ ਨੇ, ਸੇਵਾ ਵੀ ਕਰਦੇ ਨੇ, ਇਮਾਰਤਾਂ ਵੀ ਵੱਡੀਆਂ ਵੱਡੀਆਂ ਬਣਾਉਂਦੇ ਨੇ। ਨਹੀਂ ਕਿਤੇ ਕਮਰਾ ਨਹੀਂ ਮਿਲਦਾ, ਕਿਸੇ ਤੀਰਥ ਤੇ ਚਲੇ ਜਾਓ, ਸਿੱਖਾਂ ਦੇ ਕਿੰਨੇ ਹੀ ਮਰਜ਼ੀ ਆ ਜੀ ਯਾਤਰੂ, ਹਰੇਕ ਨੂੰ ਕਮਰੇ 'ਚ ਪਾਉਂਦੇ ਨੇ, ਹਰੇਕ ਨੂੰ ਨਹਾਉਣ ਧੋਣ ਵਾਸਤੇ ਬਾਥਰੂਮ ਮਿਲਦੇ ਨੇ, ਸਭ ਕੁਛ ਮਿਲਦਾ। ਨਹੀਂ ਤੇ ਤੀਰਥਾਂ ਤੇ ਗੰਦ ਪਿਆ ਖੜਾ, ਬਦਬੂ ਮਾਰ ਰਹੀ ਆ, ਕਿਤੇ ਕੋਈ ਫਲੱਸ਼ ਨਹੀਂ ਮਿਲਦੀ ਛੇਤੀ ਕਿਤੇ। ਸੋ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਜੇ ਜ਼ਿਆਦੇ ਮਾਇਆ ਨਾ ਉਹਦੇ ਵਿੱਚੋਂ ਦਾਨ ਕਰਦਾ ਰਵੇ, ਉਹਦੇ ਵਿੱਚੋਂ ਕੋਈ ਇਮਾਰਤਾਂ ਬਣਾਵੇ ਯਾਤਰੂਆਂ ਦੇ ਰਹਿਣ ਵਾਸਤੇ, ਉਹਦੇ ਵਿੱਚੋਂ ਕੋਈ ਚੰਗੇ ਕਰਮ ਕਰੇ, ਲੰਗਰ ਲਾਵੇ, ਤੇ ਬੰਦੇ ਦੀ ਮੱਤ ਹੈ ਜਿਹੜੀ ਰੱਬ ਨਾਲ ਜੁੜੀ ਰਹਿੰਦੀ ਹੈ, ਰੱਬ ਦੀ ਬਖਸ਼ਿਸ਼ ਸਮਝ ਕੇ ਉਹ ਵਰਤਾਉਂਦਾ ਰਹਿੰਦਾ ਹੈ। ਸੋ ਸਾਹਿਬ ਕਿਰਪਾ ਕਰਦੇ ਨੇ ਕਿ ਕੰਚਨ ਮਾਟੀ ਮਾਨੇ, ਵੀ ਇਹ ਸਭ ਕੁਝ ਇੱਕ ਦਿਨ ਮਿੱਟੀ ਹੈ, ਸਰੀਰ ਨੇ ਵੀ ਮਿੱਟੀ ਹੋ ਜਾਣਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਿ ਨਾ ਨਿੰਦਿਆ ਨਾ ਉਸਤਤ ਜਾਂ ਕੇ ਲੋਭ ਮੋਹ ਅਭਿਮਾਨਾ। ਸਾਹਿਬ ਕਹਿੰਦੇ ਨੇ ਕਿ ਕੋਈ ਬੰਦੇ ਚਾਰ ਉਹਨੂੰ ਵਡਿਆ ਦੇਣ ਤੇ ਬੜਾ ਫਿਰ ਖੁਸ਼ ਹੁੰਦਾ, ਜੇ ਕੋਈ ਇੱਕ ਦੋ ਨਿੰਦ ਜਾਣ ਤੇ ਫਿਰ ਬੜੀ ਟੈਨਸ਼ਨ 'ਚ ਹੋ ਜਾਂਦਾ। ਮਹਾਰਾਜ ਕਹਿੰਦੇ ਇਹ ਚੀਜ਼ ਹੈ ਜਿਹੜੀ ਗੁਰਮੁਖ ਤੇ ਨਹੀਂ ਹੋਣੀ ਚਾਹੀਦੀ। ਜਿਹੜਾ ਗੁਰੂ ਨਾਲ ਜੁੜਿਆ ਨਾ, ਉਹਦੀ ਕੋਈ ਨਿੰਦਿਆ ਕਰੀ ਜਾਵੇ, ਉਹਦੀ ਕੋਈ ਵਡਿਆਈ ਕਰੀ ਜਾਵੇ, ਤਾਂ ਵੀ ਉਹ ਗੁਰੂ ਦੀ ਸਮਝ ਕੇ ਵਡਿਆਈ ਗੁਰੂ ਦੀ ਝੋਲੀ 'ਚ ਹੀ ਪਾਉਂਦਾ ਕਿ ਮਹਾਰਾਜ ਵਡਿਆਈਆਂ ਤੂੰ ਦਿੰਨਾ ਤੇ ਤਾਂ ਹੀ ਵਡਿਆਈਆਂ ਮਿਲਦੀਆਂ ਨੇ। ਤੇ ਉਹਦੀ ਕੋਈ ਉਸਤਤ ਕਰਦਾ ਨਹੀਂ, ਤੇ ਨਾ ਹੀ ਉਹਨੂੰ ਕੋਈ ਲੋਭ ਹੈ ਤੇ ਨਾ ਹੀ ਉਹ, ਉਹ ਮਾਣ ਕਰਦਾ ਕਿਸੇ ਚੀਜ਼ ਦਾ। ਵੇਖੋ ਤੁਸੀਂ ਕਿੰਨੇ ਕਿੰਨੇ ਮਤਲਬ ਸਾਦੇ ਜੀਵਨ ਵਾਲੇ ਲੋਕ ਗੁਰਸਿੱਖ, ਕਿੰਨੇ ਕਿੰਨੇ ਉਹਨਾਂ ਨੂੰ ਮਹਾਰਾਜ ਨੇ ਉੱਚੇ ਰੁਤਬੇ ਦਿੱਤੇ ਨੇ, ਕਿੰਨਾ ਸਤਿਕਾਰ ਦਿੱਤਾ। ਹੁਣ ਕਈ ਵਾਰੀ ਆਪਾਂ ਸੁਣਦੇ ਸੀਗੇ ਕਿ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ ਵੀ ਕਿੱਡੀਆਂ ਕਿੱਡੀਆਂ ਬਿਲਡਿੰਗਾਂ ਬਣਾ ਰਹੇ ਨੇ, ਕਿਹੜੇ ਕਿਹੜੇ ਉਹਨਾਂ ਦੇ ਸੇਵਾਵਾਂ ਚੱਲ ਰਹੀਆਂ, ਪਰ ਜਦੋਂ ਉਹਨਾਂ ਨੂੰ ਮਿਲਦਾ ਸੀ ਬੰਦਾ ਹੈਰਾਨ ਹੋ ਜਾਂਦਾ ਸੀ। ਖੱਦਰ ਦਾ ਝੱਗਾ ਪਾਇਆ ਹੁੰਦਾ ਸੀ, ਬਸ ਖੱਦਰ ਦਾ ਕਛਹਿਰਾ ਹੁੰਦਾ ਸੀ, ਖੱਦਰ ਦਾ ਟੋਟਾ ਗਲ 'ਚ ਹੁੰਦਾ ਸੀ, ਖੱਦਰ ਦਾ ਸਿਰ 'ਤੇ ਹੁੰਦਾ ਸੀ, ਤੇ ਉਹਨਾਂ ਦੇ ਦੇਖ ਕੇ ਬੰਦਾ ਹੈਰਾਨ ਹੋ ਜਾਂਦਾ ਸੀ। ਸੋ ਇਸ ਕਰਕੇ ਸਾਹਿਬ ਕਿਰਪਾ ਕਰਦੇ ਨੇ, ਕਹਿਣ ਲੱਗੇ ਭਾਈ ਵੀ ਇਹ ਚੀਜ਼ਾਂ ਤੋਂ ਉੱਪਰ ਉੱਠ ਕੇ ਵੀ ਨਾ ਉਹਨਾਂ ਨੂੰ ਨਿੰਦਿਆ ਦਾ, ਨਾ ਲੋਭ ਕਰਦੇ ਨੇ, ਸੋ ਨਾ ਹੀ ਉਹਨਾਂ ਨੂੰ ਕਿਸੇ ਚੀਜ਼ ਦਾ ਮਾਣ ਹੁੰਦਾ ਕਿ ਮੈਂ ਆਹ ਕਰ ਦਿੱਤੀ। ਅੱਜ ਕੋਈ ਮਾੜਾ ਮੋਟਾ ਕੋਈ ਚਾਰ ਦਿਨ ਸੇਵਾ ਮਿਲ ਜੇ ਗੁਰੂ ਘਰ ਦੀ, ਕੋਈ ਕੋਈ ਸੰਗਤਾਂ ਦੇ ਚਾਰ ਪੈਸਿਆਂ ਨਾਲ ਕੋਈ ਚੀਜ਼ ਬਣਾ ਦੇ ਤੇ ਉਸ ਨੂੰ ਮਾਣ ਹੋ ਜਾਂਦਾ ਵੀ ਮੈਂ ਆਹ ਬਾਥਰੂਮ ਬਣਾ ਤੇ ਜੀ, ਮੈਂ ਆਹ ਲੰਗਰ ਬਣਾ ਤਾ ਜੀ। ਉਹ ਨਹੀਂ ਭਾਈ, ਜਿਹੜੀ ਸੰਗਤ ਕਰ ਰਹੀ ਆ, ਆਪਾਂ ਤਾਂ ਇੱਕ ਸੇਵਾ ਇੱਕ ਵਿੱਚ ਗੁਰੂ ਨੇ ਆਪਾਂ ਨੂੰ ਦਿੱਤਾ। ਪਰ ਕਹਿਣ ਲੱਗੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ ਜੇ ਉਹਨਾਂ ਨੂੰ ਕੋਈ ਨਿੰਦ ਜੇ ਵੀ ਇਹਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਫਿਰ ਉਹ ਚਾਬੀਆਂ ਵੀ ਫੜਾ ਦਿੰਦਾ ਕਿ ਮੈਂ ਤਾਂ ਭਾਈ ਆਹ ਕਹਿ ਰਹੇ ਨੇ, ਫਲਾਨਾ ਕਹਿ ਰਿਹਾ। ਇਹ ਬੜੀ ਵੱਡੀ ਅਵਸਥਾ ਦੇ ਨਾਲ ਸੇਵਾਵਾਂ ਹੁੰਦੀਆਂ ਗੁਰੂ ਦੀਆਂ। ਕਹਿਣ ਲੱਗੇ ਕੋਈ ਮਾਣ ਦੇਈ ਜਾਵੇ, ਕੋਈ ਅਭਿਮਾਨ ਕਰੀ ਜਾਵੇ, ਤੁਹਾਡਾ ਕੋਈ ਨਿੰਦਿਆ ਕਰੀ ਜਾਵੇ, ਕਹਿਣ ਲੱਗੇ ਅਡੋਲ ਰਹਿ ਕੇ ਹੀ ਤੁਸੀਂ ਗੁਰੂ ਨੂੰ ਪਾ ਸਕਦੇ ਹੋ। ਜੇ ਮਾੜੀ ਜਿਹੀ ਨਿੰਦਿਆ ਕੀਤੀ ਤੇ ਫਿਰ ਸੇਵਾ ਛੱਡ ਦਿੱਤੀ, ਗੁਰੂ ਘਰ ਛੱਡ ਦਿੱਤਾ, ਨਹੀਂ। ਹਰਖ ਸੋਗ ਤੇ ਰਹੀ ਨਿਆਰੋ, ਨਾਹੀ ਮਾਨ ਅਪਮਾਨਾ।
ਉਹਦਾ ਕੋਈ ਮਾਨ ਕਰੀ ਜਾਵੇ, ਕੋਈ ਉਹਦਾ ਅਪਮਾਨ ਕਰੀ ਜਾਵੇ, ਉਹ ਖੁਸ਼ੀ ਗਮੀ ਦੇ ਵਿੱਚ ਇੱਕੋ ਜਿਹਾ ਰਹਿੰਦਾ ਹੈ, ਉਹ ਖੁਸ਼ੀ ਗਮੀ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਕਹਿਣ ਲੱਗੇ ਜਦੋਂ ਮਾਤਾ ਸੁੰਦਰੀ ਜੀ ਨੇ ਪੁੱਛਿਆ ਦਸਵੇਂ ਪਾਤਸ਼ਾਹ ਨੂੰ, ਤਖਤ ਸ੍ਰੀ ਦਮਦਮਾ ਸਾਹਿਬ ਜਦੋਂ ਤਲਵੰਡੀ ਸਾਬੋ ਮਹਾਰਾਜ ਆਏ ਸੀ ਤੇ ਮਾਤਾ ਜੀ ਦਿੱਲੀ ਤੋਂ ਆਏ ਨੇ, ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ ਜੀ, ਤੇ ਮਾਤਾ ਨੇ ਪੁੱਛਿਆ ਕਿ ਚਾਰਾਂ ਦੇ ਵਿੱਚੋਂ ਇੱਕ ਵੀ ਨਹੀਂ ਦਿਸਦਾ, ਮਹਾਰਾਜ ਕਿੱਧਰ ਗਏ ਨੇ ਚਾਰੇ ਸਾਹਿਬਜ਼ਾਦੇ? ਤੇ ਸਤਿਗੁਰਾਂ ਨੇ ਕਿਹਾ ਸੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੋਏ ਤੋਂ ਕਿਆ ਹੋਏ ਜੀਵਤ ਕਈ ਭਈ ਕਈ ਹਜ਼ਾਰ। ਤੇ ਭਾਵ ਕਿ ਉਹਨਾਂ ਨੇ ਕਿਹਾ ਵੀ ਕੀ ਚਾਰੇ ਪੁੱਤ ਸ਼ਹੀਦ ਹੋ ਗਏ ਨੇ? ਮਹਾਰਾਜ ਕਹਿੰਦੇ ਹਾਂ। ਪਰ ਉਹਨਾਂ ਨੇ ਚਿਹਰੇ ਤੋਂ ਮੁਸਕਰਾ ਕੇ ਜਦੋਂ ਦਸਵੇਂ ਪਾਤਸ਼ਾਹ ਨੇ ਜਦੋਂ ਉਹਨਾਂ ਨੇ ਗੱਲ ਕਿਹਾ ਵੀ ਚਾਰੇ ਸ਼ਹੀਦ ਹੋ ਗਏ ਨੇ, ਖੁਸ਼ੀ ਨਾਲ ਉਹਨਾਂ ਨੇ ਦੱਸਿਆ ਕਿ ਮੈਂ ਇੱਕ ਭਾਗਾਂ ਵਾਲਾ ਜਿਹਦੇ ਚਾਰੇ ਪੁੱਤ ਗੁਰੂ ਨਾਨਕ ਦੇ ਘਰ ਵਾਸਤੇ ਸ਼ਹੀਦ ਹੋ ਗਏ ਨੇ। ਤੇ ਮੈਂ ਵੇਖੋ ਆਪਾਂ ਸੰਸਾਰੀ ਬੰਦੇ ਗੁਰੂ ਘਰੇ ਮਾਇਆ ਦਾਨ ਕਰਦੇ ਨੇ, ਆਪਾਂ ਨੂੰ ਮਾਇਆ ਦਿੰਦਾ ਮਹਾਰਾਜ। ਜੋ ਵੀ ਆਪਾਂ ਦਾਨ ਕਰਦੇ ਆਪਾਂ ਨੂੰ ਉਹ ਹਰੇਕ ਚੀਜ਼ ਵੱਧਦੀ ਫੁੱਲਦੀ। ਜੇ ਆਪਾਂ ਕਣਕ ਦੀ ਬੋਰੀ ਦਿੰਦੇ ਹਾਂ, ਅਗਲੇ ਵਾਰੀ ਆਪਣੇ ਕਣਕ ਵੱਧ ਹੁੰਦੀ ਆ। ਸੋ ਦਸਵੇਂ ਪਾਤਸ਼ਾਹ ਨੇ ਪੁੱਤ ਵੜਾ ਚੜ੍ਹਾ ਦਿੱਤੇ ਗੁਰੂ ਨਾਨਕ ਦੇ ਘਰ ਵਾਸਤੇ, ਪੁੱਤ ਵਾਰ ਦਿੱਤੇ, ਸੇਵਾ 'ਚ ਪਾ ਦਿੱਤੇ, ਤੇ ਅੱਜ ਉਹਨੂੰ ਪੁੱਤ ਮਿਲੇ ਨੇ। ਵੇਖੋ ਅੱਜ ਦਸਵੇਂ ਪਾਤਸ਼ਾਹ ਦੇ ਕਿੰਨੇ ਪੁੱਤ ਨੇ, ਜਿੰਨੇ ਗੁਰੂ ਵਾਲੇ ਨੇ ਅੰਮ੍ਰਿਤ ਛਕਿਆ ਸਾਰੇ ਦਸਵੇਂ ਪਾਤਸ਼ਾਹ ਦੇ ਪੁੱਤ ਨੇ, ਮਾਤਾ ਸਾਹਿਬ ਕੌਰ ਦੇ ਪੁੱਤ ਨੇ। ਸੋ ਮਹਾਰਾਜ ਕਹਿੰਦੇ ਨੇ ਦਸਵੇਂ ਪਾਤਸ਼ਾਹ ਦੇ ਚਿਹਰੇ ਤੇ ਕੋਈ ਇਹੋ ਜਿਹੀ ਕੋਈ ਖਾਮੋਸ਼ੀ ਨਹੀਂ ਸੀ ਕਿ ਚਾਰ ਪੁੱਤ ਵਾਰ ਦਿੱਤੇ ਨੇ। ਸੋ ਇਹ ਇੱਦਾਂ ਦਾ ਜੀਵਨ ਗੁਰੂ ਤੇਗ ਬਹਾਦਰ ਦੱਸ ਰਹੇ ਨੇ ਕਿ ਸੱਚੇ ਪਾਤਸ਼ਾਹ ਕਹਿੰਦੇ ਨੇ ਹਰਖ ਸੋਗ ਤੇ ਰਹੇ ਨਿਆਰੋ, ਨਾ ਹੀ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਪਾ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਉਹ ਐਵੇਂ ਕਈ ਉਮੀਦਾਂ ਲਾਈ ਰੱਖਦੇ ਨੇ, ਮੈਂ ਆਹ ਕਰਨਾ, ਮੈਂ ਉਹ ਕਰਨਾ, ਮੈਂ ਆਹ ਕਰਨਾ। ਮਹਾਰਾਜ ਕਹਿੰਦੇ ਨੇ ਬਾਹਲੀਆਂ ਇਹਨਾਂ ਚੀਜ਼ਾਂ ਦੀਆਂ ਸੰਸਾਰੀ ਉਮੀਦਾਂ, ਜੇ ਕੋਈ ਕੰਮ ਕਰਨਾ ਮਨ 'ਚ ਰੱਖੋ, ਕੰਮ ਪਰਮਾਤਮਾ ਚਿੱਤ ਰਾਮ 'ਚ ਰੱਖੋ, ਚਿੱਤ ਪਰਮਾਤਮਾ ਨਾਲ ਜੋੜ ਕੇ ਰੱਖੋ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਜੱਗ ਤੇ ਰਹੇ ਨਿਰਾਸਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਮੀਦਾਂ ਨੂੰ ਤਿਆਗੋ। ਤੇ ਜੱਗ ਤੇ ਨਿਰਾਸ਼ ਦਾ ਮਤਲਬ ਇਹ ਨਹੀਂ ਵੀ ਮੂੰਹ ਲਮਕਾਈ ਰੱਖੋ ਵੀ ਇਹ ਵੀ ਆਹ ਤਾਂ ਨਿਰਾਸ਼ ਜੇ ਲੱਗਦਾ ਬੰਦਾ, ਨਹੀਂ ਨਹੀਂ। ਮਹਾਰਾਜ ਕਹਿੰਦੇ ਜੱਗ ਦੇ ਉੱਤੇ ਸੰਸਾਰੀ ਪਦਾਰਥਾਂ ਵੱਲੋਂ ਨਿਰਮੋਹ ਰਹੋ, ਕਿ ਸੰਸਾਰੀ ਪਕੜ 'ਚ ਨਾ ਰਹੋ ਕਿ ਮੈਨੂੰ ਉਹ ਚੀਜ਼ ਮਿਲੇਗੀ ਮੈਂ ਤਾਂ ਹੀ ਬਚ ਸਕਦਾ, ਜਾਂ ਮੈਂ ਇੰਨੀ ਜਾਇਦਾਦ ਇਕੱਠੀ ਕਰਾਂਗਾ ਤਾਂ ਹੀ ਮੈਂ ਜਿਉਂ ਸਕਦਾ। ਨਹੀਂ, ਮਹਾਰਾਜ ਕਹਿੰਦੇ ਸੰਸਾਰੀ ਪਕੜ ਨੂੰ ਤਿਆਗੋ, ਜੋ ਰੱਬ ਨੇ ਦੇਣਾ ਦੇ ਹੀ ਦੇਣਾ। ਕਈ ਵੱਡੇ ਵੱਡੇ ਬੰਦੇ ਇਹੋ ਜਿਹੇ ਸੁਣੇ ਨੇ ਜਿਹੜੇ ਦੁਨੀਆ ਦੇ ਤਖਤੇ ਤੇ ਨਾਮਵਰ ਬਣ ਗਏ, ਪਰ ਜਦੋਂ ਉਹ ਦੱਸਦੇ ਨੇ ਕਿ ਸਾਨੂੰ ਇਹ ਚਿੱਤ ਚੇਤੇ 'ਚ ਹੀ ਨਹੀਂ ਸੀਗਾ ਕਿ ਅਸੀਂ ਇੱਥੋਂ ਤੱਕ ਪਹੁੰਚ ਜਾਂਗੇ, ਕਿ ਦੁਨੀਆ ਦੇਖਣ ਨੂੰ ਤਰਸਦੀ ਆ ਉਹਨਾਂ ਨੂੰ, ਸਾਡੇ ਮਨ 'ਚ ਹੀ ਨਹੀਂ ਸੀ ਕਿ ਸਾਡਾ ਇੰਨਾ ਪ੍ਰਤਾਪ ਹੋਏਗਾ, ਪਰ ਜੋ ਗੁਰੂ ਨੇ ਦੇਣਾ ਦੇ ਹੀ ਦੇਣਾ। ਫਿਰ ਟੈਨਸ਼ਨ ਲੈਣ ਦੀ ਕੀ ਲੋੜ ਹੈ? ਟੈਨਸ਼ਨ ਲੈਣੀ ਹੈ ਤੇ ਨਾਮ ਦੀ ਲਓ ਕਿ ਮੈਂ ਅੱਜ ਨਾਮ ਨਹੀਂ ਜਪਿਆ, ਟੈਨਸ਼ਨ ਅੱਜ ਮੈਂ ਤੜਕੇ ਪਾਠ ਨਹੀਂ ਕੀਤਾ ਜਪਜੀ ਸਾਹਿਬ ਦਾ। ਜਿਹੜੇ ਪੰਜ ਬਾਣੀਆਂ ਦਾ ਨਿਤਨੇਮੀ ਨੇ, ਉਹ ਤੇ ਬਹੁਤ ਵੱਡੀ ਕਿਰਪਾ ਗੁਰੂ ਦੀ, ਕਿਉਂਕਿ ਪੰਜ ਬਾਣੀਆਂ ਪਾਣੀ ਨੂੰ ਸੁਣਾਈਆਂ ਇੱਕ ਵਾਰੀ ਬਾਟੇ 'ਚ ਪਾ ਕੇ, ਪੰਜੇ ਬਾਣੀਆਂ ਸੁਣ ਕੇ ਪਾਣੀ ਅੰਮ੍ਰਿਤ ਬਣ ਗਿਆ। ਉਹਦੀ ਸ਼ਕਤੀ ਇੰਨੀ ਹੁੰਦੀ ਹੈ ਸਿੱਖ ਵਿੱਚ ਜਿਹੜਾ ਪੰਜ ਬਾਣੀ ਨਿਤਨੇਮੀ ਹੈ। ਸਾਹਿਬ ਕਿਰਪਾ ਕਰਦੇ ਨੇ। ਕਾਮ ਕ੍ਰੋਧ ਜੈ ਪਰਸੈ ਨਾਇਨ ਤੈਂ ਘਟ ਬ੍ਰਹਮ ਨਿਵਾਸਾ। ਸਾਹਿਬ ਕਿਰਪਾ ਕਰਦੇ ਨੇ ਕਿ ਜਿਹੜੇ ਭਾਈ ਕਾਮ ਦੀ ਵਾਸ਼ਨਾ ਤੋਂ ਜਿਨ੍ਹਾਂ ਉੱਪਰ ਉੱਠੇ ਨੇ, ਜਿਨ੍ਹਾਂ ਨੂੰ ਕ੍ਰੋਧ ਨਹੀਂ ਆਉਂਦਾ, ਜੇ ਮਾੜੀ ਮਾੜੀ ਗੱਲ ਤੇ ਕ੍ਰੋਧੀ ਹੋ ਜਾਣਾ, ਕ੍ਰੋਧੀ ਮਨੁੱਖ ਵੀ ਕਦੇ ਰੱਬ ਦੇ ਨਾਲ ਨਹੀਂ ਜੁੜ ਸਕਦਾ। ਕ੍ਰੋਧ ਨਾ ਕਰੋ ਮਹਾਰਾਜ ਕਹਿੰਦੇ, ਨਿਮਰਤਾ 'ਚ ਰਹੋ, ਠੰਡੇ ਰਹੋ, ਮਨ ਸ਼ਾਂਤੀ 'ਚ ਰੱਖੋ। ਸੱਚੇ ਪਾਤਸ਼ਾਹ ਕਦੇ ਵੀ ਕਹਿੰਦੇ ਘਬਰਾਓ ਨਾ, ਸੱਚੇ ਪਾਤਸ਼ਾਹ ਕਹਿੰਦੇ ਨੇ, ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ। ਕਾਮ ਕ੍ਰੋਧ ਜੈ ਪਰਸ ਨੇ ਤੈਂ ਘਟ ਬ੍ਰਹਮ, ਉਹਨਾਂ ਦੇ ਹਿਰਦੇ 'ਚ ਰੱਬ ਦਾ ਨਿਵਾਸ ਹੈ ਭਾਈ, ਜਿਹੜੇ ਕਾਮ ਤੋਂ ਉੱਪਰ ਉੱਠੇ ਹੋਏ ਨੇ। ਆਪਣੀ ਇਸਤਰੀ ਸੋ ਰਤ ਹੋਈ ਰਹਿਤਵਾਨ ਗੁਰ ਕਾ ਸਿੱਖ ਸੋਈ। ਜਬ ਸੁਧ ਹਮ ਤੇ ਲਈ ਬਚਨ ਗੁਰਦੇ ਹਮਾਰੇ, ਸੁਤ ਜਿ ਪਰਨ ਤੋਏ ਜਬ ਲਗ ਘਟ ਸਾਸ ਤਾਰੇ। ਆਪਣੀ ਨਾਰੀ ਸੋ ਨਿਉ ਤੁਮ ਨਿਤ ਵਢਾਈਓ, ਪਰ ਨਾਰੀ ਸੇਜ ਭੂਲ ਸੁਪਨੇ ਹੂ ਨਾ ਜਈਓ। ਦਸਵੇਂ ਪਾਤਸ਼ਾਹ ਸੋ ਕਿਰਪਾ ਕਰ ਰਹੇ ਨੇ ਸੱਚੇ ਪਾਤਸ਼ਾਹ, ਰਹਿਮਤ ਕਰਦੇ ਨੇ। ਗੁਰ ਕਿਰਪਾ ਜੇ ਨਰ ਕੋ ਕੀਨੀ ਤੈਂ ਇਹ ਜੁਗਤ ਪਛਾਨੀ। ਜਿਹੜੇ ਇਨਸਾਨ ਤੇ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ, ਉਹੀ ਇਸ ਜੁਗਤੀ ਨੂੰ, ਇਸ ਜੀਵਨ ਜਾਂਚ ਨੂੰ ਸਮਝ ਸਕਦਾ ਹੈ ਕਿ ਜੀਵਨ ਦੀ ਜਾਂਚ ਕਿਵੇਂ ਹੈ। ਜਾਂਚ ਆਪਾਂ ਗੁਰੂਆਂ ਦਾ ਪੜ੍ਹਦੇ ਨਾ ਕਿ ਗੁਰੂ ਦਾ ਨਿੱਤ ਦਾ ਕਿਰਿਆ ਕਰਮ ਕੀ ਸੀ, ਕਿੰਨੇ ਵਜੇ ਉੱਠਦੇ ਸੀ, ਕਿੰਨੇ ਵਜੇ ਜਾਗਦੇ ਸੀ, ਕਿੰਨਾ ਨਿਤਨੇਮ ਕਰਦੇ, ਇਹ ਜਾਂਚ ਹੈ। ਜਿਹੜੇ ਬੰਦੇ ਨੇ ਜੀਵਨ ਦੀ ਜਾਂਚ ਹੀ ਨਹੀਂ ਸਿੱਖੀ ਜਿਉਣ ਦੀ, ਉਹ ਚੰਗਾ ਇਨਸਾਨ ਕਿਵੇਂ ਬਣ ਸਕਦਾ? ਸੋ ਮਹਾਰਾਜ ਕਿਰਪਾ ਕਰ ਰਹੇ ਨੇ ਵੀ ਜੀਵਨ ਦੀ ਜੁਗਤੀ ਸਿੱਖਣਾ ਬੜੀ ਜ਼ਰੂਰੀ ਹੈ, ਤੇ ਉਹ ਆਪਣੇ ਵਡੇਰਿਆਂ ਤੋਂ ਸਿੱਖੀ ਜਾ ਸਕਦੀ ਹੈ। ਜਿਹੜੇ ਜੀਵਨ ਦੇ ਵਿੱਚ ਅੱਜ ਜਿਨ੍ਹਾਂ ਦੇ ਨਾਂ ਪੂਜੇ ਜਾ ਰਹੇ ਨੇ, ਗੁਰੂਆਂ ਤੋਂ ਸਿੱਖੀ ਜਾ ਸਕਦੀ ਹੈ, ਚੰਗੇ ਸਿੱਖਾਂ ਤੋਂ ਸਿੱਖੀ ਜਾ ਸਕਦੀ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ ਤੈਂ ਇਹ ਜੁਗਤ ਪਛਾਨੀ। ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕਰ ਦਿੱਤੀ, ਉਹਨਾਂ ਨੇ ਇਹ ਜੁਗਤੀ ਪਛਾਣੀ ਹੈ, ਉਹਨਾਂ ਨੇ ਇਹ ਵਿਧੀ ਸਿੱਖੀ ਹੈ ਕਿ ਜੀਵਨ ਜਿਉਣਾ ਕਿਵੇਂ ਹੈ। ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਨੀ ਸੰਗ ਪਾਣੀ। ਗੁਰੂ ਨਾਨਕ ਕਹਿੰਦੇ ਨੇ ਇੱਦਾਂ ਸਿੱਖ ਲੀਨ ਹੋ ਜਾਂਦੇ ਨੇ ਪਰਮਾਤਮਾ ਨਾਲ ਜਿਵੇਂ ਪਾਣੀ 'ਚ ਪਾਣੀ ਮਿਲ ਜਾਂਦਾ। ਆਪਾਂ ਬਾਲਟੀ ਭਰੀ ਪਾਣੀ 'ਚ ਗਲਾਸ ਪਾਣੀ ਦਾ ਪਾਤਾ, ਜੇ ਆਪਾਂ ਨੂੰ ਕੋਈ ਕਹੇ ਕਿ ਉਹ ਗਲਾਸ ਕੱਢ ਕੇ ਦੇ ਪਾਣੀ ਦਾ ਜਿਹੜਾ ਤੂੰ ਪਾਇਆ, ਉਹ ਨਹੀਂ ਨਿਕਲੇਗਾ, ਕਿਉਂ? ਉਹਦੇ ਨਾਲ ਮਿਲ ਗਿਆ। ਸੋ ਇਸ ਕਰਕੇ ਗੁਰੂ ਤੇਗ ਬਹਾਦਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਪਰਮਾਤਮਾ ਦੇ ਨਾਲ ਜੁੜੋ, ਪਰਮਾਤਮਾ ਦਾ ਨਾਮ ਜਪੋ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਹਾ ਸੀ ਨਾ ਦਿੱਲੀ ਦੇ ਵਿੱਚ ਕਿ ਤੁਸੀਂ ਇਹਨਾਂ ਦੀ ਰੱਖਿਆ ਨਾ ਕਰੋ ਤੇ ਤੁਸੀਂ ਆਪਣੀ ਜਾਨ ਬਚਾਓ। ਤੇ ਮਹਾਰਾਜ ਨੇ ਕਿਹਾ ਸੀ ਮੈਨੂੰ ਕਿ ਜਾਨ ਦੀ ਕੋਈ ਪਰਵਾਹ ਨਹੀਂ ਹੈ, ਕਿਉਂਕਿ ਮੈਂ ਇੰਨੀ ਕਾਇਨਾਤ ਨੂੰ ਉੱਜੜਦੇ ਨਹੀਂ ਦੇਖ ਸਕਦਾ। ਤੁਸੀਂ ਇੰਨੇ ਸਨਾਤਨੀ ਲੋਕ ਮਾਰੀ ਜਾ ਰਹੇ ਨੇ, ਇੰਨੇ ਹਰ ਰੋਜ਼ ਮਾਰ ਰਹੇ ਹੋ, ਮੁਸਲਮਾਨ ਬਣਾ ਰਹੇ ਹੋ, ਕਈ ਨਹੀਂ ਮੰਨਦੇ ਮੁਸਲਮਾਨ, ਉਹ ਕਹਿੰਦੇ ਇੱਥੇ ਆਪਦੀ ਧਰਮ ਨੂੰ ਮੰਨਾਂਗੇ, ਤੁਸੀਂ ਗਲ ਵੱਢ ਦਿੰਦੇ ਹੋ। ਸੋ ਮਹਾਰਾਜ ਕਹਿੰਦੇ ਮੈਨੂੰ ਕੋਈ ਪਰਵਾਹ ਨਹੀਂ ਹੈ, ਮੇਰੇ ਇੱਕ ਬੇਟਾ ਹੈ ਜੋ ਕਿ ਨੌ ਸਾਲਾਂ ਦਾ ਹੈ, ਆਉਣ ਵਾਲੇ ਟਾਈਮ ਦੇ ਵਿੱਚ ਉਹਨੇ ਤੁਹਾਡਾ ਟਾਕਰਾ ਕਰਨਾ, ਤੁਹਾਡਾ ਸਾਹਮਣਾ ਕਰਨਾ। ਜਿਨ੍ਹਾਂ ਤੋਂ ਮਜਬੂ ਮਜਬੂਰੀ ਨਾਲ ਅੱਲਾ ਕਹਾ ਰਹੇ ਹੋ, ਮਜਬੂਰੀ ਨਾਲ ਧਰਮ ਬਦਲ ਰਹੇ ਹੋ, ਉਹਨਾਂ ਨੇ ਤੁਹਾਡੇ ਸਾਹਮਣੇ ਖੜ੍ਹ ਕੇ ਆਪਣੇ ਧਰਮ ਨੂੰ ਕਬੂਲ ਕਰਨਾ ਤੇ ਤੁਹਾਡੇ ਜੁਰਮ ਦਾ ਟਾਕਰਾ ਕਰੇਗਾ। ਮੇਰੇ ਪਿਓ ਦੇ ਦੋ ਤਲਵਾਰਾਂ ਪੈਣੀਆਂ ਹੋਈਆਂ ਸੀ ਛੇਵੇਂ ਪਾਤਸ਼ਾਹ ਦੇ। ਮਹਾਰਾਜ ਨੇ ਕਿਹਾ ਇੱਕ ਮੀਰੀ ਦੀ ਇੱਕ ਪੀਰੀ ਦੀ। ਔਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਔਰੰਗਜ਼ੇਬ ਨੂੰ ਕਿ ਇਹ ਜਿਹੜੀਆਂ ਨੇ ਪਹਿਲਾਂ ਤੇਰੇ ਪਿਤਾ ਵੀ ਇਹ ਰਾਜ ਤੇ ਬੈਠੇ ਰਹੇ ਨੇ, ਮੇਰੇ ਪਿਤਾ ਜੀ ਗੁਰਗੱਦੀ ਤੇ ਬੈਠੇ ਰਹੇ ਨੇ ਬਾਬੇ ਨਾਨਕ ਦੀ ਤੇ। ਗੁਰੂ ਰਾਮਦਾਸ ਤੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਪਰਿਵਾਰ ਦੀ ਗੱਦੀ ਸ਼ੁਰੂ ਹੋ ਗਈ ਸੀ। ਸੋ ਛੇਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦੇ ਪਿਤਾ ਜੀ ਸਨ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪਿਤਾ ਜੀ ਸਨ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਉਹਨਾਂ ਦੇ ਪਿਤਾ ਜੀ ਸਨ। ਗੁਰੂ ਰਾਮਦਾਸ ਦੇ ਘਰੇ ਤੀਜੇ ਥਾਂ ਤੇ ਅਵਤਾਰ ਧਾਰਿਆ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ। ਸੋ ਮਹਾਰਾਜ ਕਹਿਣ ਲੱਗੇ ਮਾਇਆ ਤੇਗ ਤੇ ਕੱਢ ਲਾ ਤੇਗ ਤੂੰ ਵੀ, ਇੱਕ ਵਾਰ ਨਹੀਂ ਪਰਖ ਲਾ ਸੌ ਤੇਗਾਂ। ਪਹਿਲਾਂ ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਕਹਿਣ ਲੱਗੇ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਫਿਰ ਆਉਂਦੇ ਹੁਣ ਵੇਖੀ ਆਉਂਦੇ ਜਹਾਨ ਵਿੱਚ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਅੱਜ ਦਸਵੇਂ ਪਾਤਸ਼ਾਹ ਨੇ ਤੇਗ ਨੂੰ ਜਨਮ ਦਿੱਤਾ, ਅੰਮ੍ਰਿਤ ਪਾਨ ਕਰਵਾਇਆ ਤੇ ਖਾਲਸੇ ਨੂੰ ਤੇਗ ਬਖਸ਼ੀ ਤੇ ਖਾਲਸੇ ਤੇਗ ਨੇ ਲੋਕਾਂ ਲੱਖਾਂ ਜ਼ੁਲਮੀ ਲੋਕਾਂ ਦੀਆਂ ਤੇਗਾਂ ਥੱਲੇ ਸਟਾ ਲਈਆਂ। ਪਿਆਰੇ ਖਾਲਸਾ ਜੀ, ਉਹ ਜੁਰਮ ਛੱਡ ਕੇ, ਉਹ ਮਾੜੇ ਕੰਮ ਛੱਡ ਕੇ ਭਗਤੀ ਵਿੱਚ ਲੱਗ ਗਏ। ਇਹ ਨਹੀਂ ਵੀ ਸਾਰਿਆਂ ਦੇ ਗਲ ਵੱਢ ਕੇ ਜਿਹੜਾ ਚੜ੍ਹ ਕੇ ਆਉਂਦਾ ਸੀ ਉਹਦੇ ਨਾਲ ਤਾਂ ਲੜਨਾ ਹੀ ਸੀ, ਨਹੀਂ ਖਾਲਸੇ ਨੇ ਪਹਿਲ ਨਹੀਂ ਕੀਤੀ ਕਦੇ ਵੀ। ਚੌਦਾਂ ਜੰਗ ਦਸਵੇਂ ਪਾਤਸ਼ਾਹ ਨੇ ਜਿੱਤੇ ਨੇ, ਚੌਦਾਂ ਦੇ ਚੌਦਾਂ ਹੀ ਚੜ੍ਹ ਕੇ ਆਏ ਸੀ ਮਹਾਰਾਜ ਤੇ। ਪਿੱਛੇ ਜੀ ਆਪਾਂ ਦਿਹਾੜਾ ਮਨਾਇਆ ਮੁਕਤਸਰ ਸਾਹਿਬ ਦੇ ਪਾਵਨ ਧਰਤੀ ਦਾ, ਖਿਦਰਾਣੇ ਦੀ ਢਾਬ ਤੇ ਯੁੱਧ ਲੜਿਆ। ਉਹ ਵੀ ਫੌਜਾਂ ਲੈ ਕੇ ਕਿੱਥੋਂ ਚੱਲਿਆ ਦੇਖੋ, ਸਰਹੰਦ ਤੋਂ ਕਿ ਫਤਿਹਗੜ੍ਹ ਸਾਹਿਬ ਤੋਂ ਚੱਲਿਆ ਸੀ ਤੇ ਕਿੱਥੇ ਖਿਦਰਾਣੇ ਦੀ ਢਾਬ ਤੇ ਪਹੁੰਚਿਆ ਫੌਜਾਂ ਲੈ ਕੇ ਮਗਰ। ਫਿਰ ਤਾਂ ਟਾਕਰਾ ਕਰਨਾ ਹੀ ਸੀ ਮਾ ਮਾਤਾ ਭਾਗੋ ਜੀ ਆਖੀਆਂ ਨੇ। ਸੋ ਇਸ ਕਰਕੇ ਚੌਦਾਂ ਦੇ ਚੌਦਾਂ ਜੰਗ ਜਿੱਤੇ, ਜਿਹੜੇ ਚੜ੍ਹ ਕੇ ਆਏ ਸੀ ਉਹਨਾਂ ਦੇ ਨੱਕ ਮੋੜੇ, ਉਹਨਾਂ ਨੂੰ ਜਿੱਤਿਆ, ਪਰ ਚੜ੍ਹ ਕੇ ਨਹੀਂ ਕਦੇ ਵੀ ਦਸਵਾਂ ਪਾਤਸ਼ਾਹ ਅੱਜ ਤੱਕ ਗਿਆ ਕਿਸੇ ਤੇ। ਸੋ ਇਸ ਕਰਕੇ ਭਾਈ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ ਖਾਲਸੇ ਨੂੰ ਅੰਮ੍ਰਿਤ ਦਿੱਤਾ, ਅੰਮ੍ਰਿਤ ਪਾਨ ਕਰੋ, ਦਾੜ੍ਹੀ ਕੇਸ ਰੱਖੋ, ਗੁਰੂ ਵਾਲੇ ਬਣੋ, ਬੱਚਿਆਂ ਦੇ ਕੇਸ ਰੱਖੋ, ਬੱਚਿਆਂ ਨੂੰ ਅੰਮ੍ਰਿਤ ਛਕਾਓ, ਆਪਣਾ ਘਰ ਸਾਰਾ ਅੰਮ੍ਰਿਤਧਾਰੀ ਬਣੋ, ਇੱਕ ਘਰ ਸੱਚਖੰਡ ਦੀ ਤਰ੍ਹਾਂ ਬਣ ਜਾਂਦਾ। ਸੋ ਇਹ ਨੌਵੇਂ ਪਾਤਸ਼ਾਹ ਦੇ ਸ਼ਬਦ ਦੀ ਵਿਚਾਰ ਕਰਦੇ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਸਾਹਿਬ ਅੱਗੇ ਤੋਂ ਸੋਝੀ ਬਖਸ਼ਣ, ਸੰਗਤ ਦੀ ਸੇਵਾ ਬਖਸ਼ਣ, ਹੋਈਆਂ ਭੁੱਲ ਭੁੱਲਾਂ ਗਲਤੀਆਂ ਖਿਮਾ ਕਰਨੀਆਂ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ